ਹਾਂਜੀ, ਸਤਿ ਸ੍ਰੀ ਅਕਾਲ ਜੀ। ਮਿਲਦੇ ਬਲੌਗ ਤੁਹਾਨੂੰ ਅੱਜ ਕਰਦੇ ਗੱਲਾਂ ਬਾਤਾਂ ਕਈ ਦਿਨਾਂ ਬਾਅਦ ਖੁੱਲ੍ਹ ਕੇ। ਚੱਲਦੇ ਖੇਤ, ਫੇਰ ਕਰਦੇ ਗੱਲਾਂ ਬਾਤਾਂ। ਆਜੋ, ਬਣੇ ਰਹੋ ਨਾਲ ਨਾਲ। Let's go. ਹਾਂਜੀ, ਅੱਜ ਕਈ ਦਿਨਾਂ ਬਾਅਦ ਖੁੱਲ੍ਹ ਕੇ ਤੁਹਾਡੇ ਨਾਲ ਬਲੌਗ 'ਚ ਗੱਲਾਂ ਕਰਾਂਗੇ। ਆਓ ਤੁਹਾਨੂੰ ਸਾਡੇ ਪਿੰਡ ਦੀ ਫਿਰਨੀ ਦਿਖਾ ਦਈਏ ਥੋੜ੍ਹੀ ਜਿਹੀ, ਫਿਰ ਮਿਲਦੇ ਆ ਖੇਤ ਗੱਲਾਂ ਬਾਤਾਂ 'ਚ ਆ ਕੇ। ਆਓ ਫਿਰਨੀ ਦੇਖੋ। ਇਹ ਮੇਰੇ ਪਿੰਡ ਦਾ ਡੇਰਾ ਆ ਰਿਹਾ ਮੂਹਰੇ, ਚੌਂਕ ਆ ਰਿਹਾ ਇੱਥੋਂ ਢੱਡਰੀਆਂ ਨੂੰ ਸੜਕ ਮੁੜਦੀ ਹੈ। ਢੱਡਰੀ ਇੱਥੋਂ 4 ਕਿਲੋਮੀਟਰ ਹੈ ਤੇ ਇਹਨੂੰ ਪਿਆਰ 'ਚ ਸਾਡੇ ਪਿੰਡ 'ਚ ਲੜਾਈ ਵੱਧ ਹੁੰਦੀ ਆ ਚੌਂਕ 'ਚ, ਇਹਨੂੰ ਭੜਕਵਾਂ ਚੌਕ ਕਹਿੰਦੇ ਨੇ ਸਾਡੇ, ਭੜਕਵਾਂ ਚੌਕ ਵੱਜਦਾ। ਇੱਥੇ ਇਕੱਠ ਰਹਿੰਦਾ ਹੀ ਆ 10-20 ਬੰਦਿਆਂ ਦਾ। ਇਹ ਮੇਰੇ ਪਿੰਡ ਦੀ ਫਿਰਨੀ ਆ, ਥੋੜ੍ਹਾ ਮੀਂਹ ਕਰਕੇ ਚਿੱਕੜ ਹੈਗਾ। ਤੇ ਆ ਜਾਂਦੇ ਨੇ ਬੰਦੇ। ਇੱਧਰ ਜ਼ੋਰ ਹੈ, ਸਾਡੇ ਦੰਦਾਲੇ ਦਾ ਖਾਲ ਬਣ ਰਿਹਾ। ਉਹ ਸਾਹਮਣੇ ਆਪਣੀ ਮੱਕੀ ਆ ਗਈ, ਮੱਕੀ ਦਿਖਾ ਦਈਏ ਤੁਹਾਨੂੰ ਆ। ਇਹ ਚਾਰ ਵਾਲੀ ਮੱਕੀ ਆ ਗਈ ਆਪਣੀ। ਤੇ ਇੱਧਰ ਬਣ ਰਿਹਾ ਖਾਲ ਤੇ ਚੱਲ ਰਿਹਾ ਕੰਮ ਲੇਬਰ ਦਾ, ਖਾਲ ਬਣ ਰਿਹਾ ਤੇ ਪਰਦੇਸੀ ਲੇਬਰ ਆ ਸਾਰੀ। ਖਾਲ ਬਣ ਰਿਹਾ ਜੀ ਜੋਰਾਂ ਤੇ, ਸੰਗਤ ਲੱਗੀ ਹੋਈ ਹੈ, ਖਿੱਚ ਦਾ ਕੰਮ ਹੋਇਆ ਪਿਆ ਪੂਰਾ। ਹੈਂ? ਆਉਂਦੇ ਹੋਏ ਦੇ ਦਾਂਗੇ ਪੱਕਾ। ਅੱਜ ਇੱਕ ਦਿਨ ਘੱਟ ਆ ਪੂਰੀ ਮਹੀਨੇ ਤੋਂ ਮੱਕੀ ਬੀਜੀ। ਤੁਸੀਂ ਯਕੀਨ ਨਹੀਂ ਮੰਨਣਾ ਜੀ, ਇਹ 'ਚ ਡਾਈ ਮੂਣੀ ਦੇ 'ਚ ਡੇਢ ਬੋਰੀ ਪੈ ਗਈ ਕਿੱਲੇ 'ਚ, ਬਿਜਾਈ ਜ਼ੀਰੋ ਡਰਿਲ ਨਾਲ ਬੀਜੀ ਸੀ ਇਹ।
ਤੇ ਦੋ ਸਪਰੇਹਾਂ ਹੋ ਗਈਆਂ ਤੇ ਤਿੰਨ ਬੋਰੀਆਂ ਯੂਰੀਆ ਦੀਆਂ ਪੈ ਗਈਆਂ। ਤੇ ਅੱਜ ਇਹਨੂੰ ਅਸੀਂ ਵਾਢਾ ਲਾ ਲਿਆ। ਤੇ ਇਹਨੇ 15 ਦਿਨਾਂ 'ਚ ਪੂਰੀ ਡਬਲ ਹੋ ਜਾਣਾ, ਸਿਰੇ ਤੇ ਵਗ ਜਾਣਾ। ਹੁਣ ਨੂੰ ਨਹੀਂ, ਇਹ ਫੁੱਟ ਹੋਰ, ਅੱਧਾ ਫੁੱਟ ਹੋਰ ਵੱਧਦੀ ਆ। ਦੇਖੋ ਮੱਚੇ ਪਏ ਨੇ ਪੱਤੇ। ਸਾਡੀ ਮੋਟਰ ਮੱਚ ਗਈ। ਮੋਟਰ ਮੱਚ ਕੱਢੀ ਤਾਂ ਹਨੇਰੀ ਆ ਗਈ, ਹਨੇਰੀ ਨੇ ਸਾਰਾ ਨੁਕਸਾਨ ਕਰਤਾ, ਮਤਲਬ ਕਿ ਖੰਭੇ ਟੁੱਟ ਗਏ। ਸਾਡੇ ਲਾਈਟ ਦਾ ਕੋਈ ਪਤਾ ਨਹੀਂ, 2 ਦਿਨ ਨਾ ਆਵੇ, ਤਿੰਨ ਨਾ ਆਵੇ। ਕੋਈ ਅਫਸਰ ਨਹੀਂ ਰਾਹ ਦਿੰਦੇ, ਖੰਭੇ ਨਹੀਂ ਲਿਆ ਕੇ ਦਿੰਦੇ, ਕੁਛ ਵੀ ਮਤਲਬ ਕਿ ਕੋਈ ਸਿਸਟਮ ਸਹੀ ਨਹੀਂ ਕਰ ਰਹੇ ਅਫਸਰ। ਸਾਨੂੰ ਕਹਿੰਦੇ ਖੰਭੇ ਲੈ ਜਾਓ, ਲਾਓ ਲਾਓ ਦਾ ਹਾਈਡਰਾ ਪੁੱਛ ਲਓ। ਅਸੀਂ ਆਖਿਆ ਅਸੀਂ ਕਿੱਥੋਂ ਪੁੱਛੀਏ, 200 ਮੋਟਰ ਹੈ, ਅਸੀਂ ਦੋ ਚਾਰ ਜਾਣੇ, ਅਸੀਂ ਆਪਦੀ ਜੇਬ 'ਚੋਂ ਇੰਨੇ ਪੈਸੇ ਕਿੱਥੋਂ ਲਾ ਦਈਏ? ਦੋ ਤਿੰਨ ਖੰਭੇ ਲੱਗਣਗੇ ਜੀ। ਤੇ ਮੱਕੀ ਆਪਣੀ ਚਲ ਡੰਗ ਸਾਰੂ ਕੇਰਾਂ ਵਾਢੇ ਵਾਲੀ ਹੋਊਗੀ, ਦੋ ਚਾਰ ਭਰੀਆਂ, ਦੋ ਚਾਰ ਭਰੀਆਂ ਲੈ ਜਾਇਆ ਕਰਾਂਗੇ। ਮੈਂ ਤੇ ਜੋਤ ਵੱਢ ਕੇ ਇੰਨੇ ਫਿਰ ਵੱਧ ਜੂਗੀ, ਫਿਰ ਵੱਡੀ ਹੋ ਗਈ, ਫਿਰ ਆਪਾਂ ਹਲਾਂ ਦੀ ਥਾਂ ਤੇ ਟਰਾਲੀ ਪਾ ਲਿਆ ਕਰਾਂਗੇ। ਕਿਉਂ 8-9 ਤਰੀਕ ਤੋਂ ਬਾਅਦ ਝੋਨਾ ਲਾਉਣ ਲੱਗ ਜਾਂਗੇ ਆਪਾਂ। ਤੇ ਮੋਟਰ ਮੱਚੀ ਹੋਈ ਹੈ, ਮੋਟਰ ਪਾ ਦਈਏ, ਫਿਰ ਇਹਨੇ ਲਾਈਨ ਚੱਲ ਪਊ, ਫਿਰ ਇਹਨੂੰ ਪਾਣੀ ਲਾ ਦਾਂਗੇ। ਜਿਹੜੇ ਆਹ ਪੱਤੇ ਮੱਚੇ ਨੇ, ਰੇਹ ਡਿੱਗਿਆ ਹੋਇਆ ਕਰਕੇ ਪਾਣੀ। ਹਾਂਜੀ, ਤਕਰੀਬਨ ਜੋ ਟਾਈਮ ਹੋ ਚੁੱਕਿਆ ਤੁਹਾਨੂੰ ਦੱਸ ਦਈਏ, ਤਕਰੀਬਨ 6 ਵੱਜਣ ਦਾ ਟਾਈਮ ਆ ਸ਼ਾਮ ਦਾ। ਤੇ ਸਭ ਤੋਂ ਪਹਿਲਾਂ ਬਲੌਗ ਚੱਲ ਰਿਹਾ, ਗੱਲਾਂ ਬਾਤਾਂ ਕਰ ਰਹੇ ਸੀ, ਫਿਰ ਬੁਲਾ ਦਈਏ ਤੁਹਾਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਜੀ। ਤੇ ਸ਼ਾਮਾਂ ਦੇ ਟਾਈਮ ਨੇ ਤੇ ਆਪਾਂ ਕੱਖ ਵੱਢ ਰਹੇ ਹਾਂ ਹੁਣ ਇਸ ਟਾਈਮ। ਵਾਢਾ ਲਾਇਆ ਨਵੀਂ ਮੱਕੀ ਨੂੰ, 1 ਕਿੱਲਾ ਮੱਕੀ ਦਾ ਬੀਜਿਆ ਇੱਥੇ ਪੂਰਾ। ਵੈਸੇ 4.5 ਕਿੱਲੇ ਬੀਜੇ ਨੇ ਚਾਰ ਵਾਲੀ ਮੱਕੀ ਦੇ ਆਪਾਂ ਨੇ, 1 ਕਿੱਲਾ ਬੀਜਿਆ ਇਹ ਮੱਕੀ ਦਾ, ਜਿਹੜੀ ਮਤਲਬ ਕਿ ਇਹਨੂੰ ਮਹੀਨਾ ਡੇਢ ਮਹੀਨੇ 'ਚ ਚਾਰਾਂਗੇ ਆਪਾਂ। ਡੇਢ ਮਹੀਨੇ 'ਚ ਆਰਾਮ ਹੌਲੀ ਹੌਲੀ ਚਰ ਕੇ ਚਾਰਾਂਗੇ। 96 ਵਿਸਵੇ ਹੁੰਦੇ ਨੇ ਕਿੱਲੇ 'ਚ। ਤੁਸੀਂ ਮੰਨੋ ਜਦੋਂ ਰੋਜ਼ ਤਿੰਨ ਕੁ ਵਿਸਵੇ ਵੱਢ ਕੇ ਲਏ ਤਾਂ ਵੀ ਹੈਗੀ ਹੈ ਇਹ 60 ਦਿਨਾਂ ਦੀ, 55 ਦਿਨਾਂ ਦੀ। ਪੂਰਾ ਵਧੀਆ ਚੜ੍ਹਦੇ ਸਾਉਣ ਤੱਕ ਆਪਾਂ ਨੂੰ ਮੁੱਕਦੀ ਨਹੀਂ। ਤੇ ਗੱਲਾਂ ਕਰੀਏ ਆਪਾਂ ਹਨੇਰੀ ਦੀਆਂ, ਹਨੇਰੀ ਨੇ ਬਹੁਤ ਨੁਕਸਾਨ ਕਰਿਆ। ਮੇਰੇ ਗੁਆਂਢ 'ਚ ਐਡਾ ਵੱਡਾ ਸ਼ੈੱਡ ਸੀ ਉਹਨਾਂ ਦਾ, ਤਕਰੀਬਨ 50-60 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਤੇ ਬਚ ਗਏ ਵਿਚਾਰੇ ਬਾਈ ਉਹ। ਬਚ ਐਂ ਗਏ, ਸ਼ੈੱਡ ਸਾਰਾ ਉਹਨਾਂ ਨੇ ਦੂਜੇ ਘਰ ਦੇ ਉੱਤੇ ਡਿੱਗ ਪਿਆ। ਘਰ ਨੇ ਰੋਕ ਲਿਆ, ਬਾਹਰੇ ਨਹੀਂ ਸੀ ਕੋਈ, ਇੱਟਾਂ ਰੋੜੇ ਡਿੱਗੀਆਂ ਡੁੱਗੀਆਂ ਫੁੱਟੀਆਂ, ਬਹੁਤ ਨੁਕਸਾਨ ਹੋਇਆ ਹਨੇਰੀ ਦਾ, ਬਹੁਤ ਨੁਕਸਾਨ ਹੈ। ਤੇ ਵਿੱਚ ਦੀ ਫੋਨ ਆ ਜਾਂਦਾ, ਫੋਨ ਆ ਗਿਆ ਸੀ ਕਿ ਤਾਰ ਟੁੱਟ ਜਾਂਦੀ ਗੱਲ ਦੀ। ਤੇ ਹੁਣ ਅੱਜ ਕੱਖ ਵੱਢਦੇ ਹਾਂ, ਜਸਵੀਰ ਦੀ ਯਾਦ ਆਈ ਹੈ, ਪਰ ਅਸੀਂ ਵਾਢਾ ਲਾਇਆ ਸੀਗਾ ਆਹੀ ਰੁੱਤ 'ਚ, ਜਸਵੀਰ ਹੀ ਵਢਾਉਣ ਆਉਂਦਾ ਸੀ ਮੇਰੇ ਨਾਲ। ਉਹ ਅੱਜ ਇਹਨੂੰ ਮੈਂ ਜੋਤ ਨੂੰ ਪਹਿਲਾਂ ਕਹਿ ਕੇ ਹਟਿਆ, ਮੈਂ ਵਿਚਾਰਾ ਆਪਣੇ ਨਾਲ ਉਹ ਆਉਂਦਾ ਵਢਾਉਣ। ਤੇ ਮੈਂ ਪਰ ਜੀਰੀ ਬੀਜੀ ਵੀ ਤੇ ਗੇਤੀ 1509, ਮੈਂ ਉਹਦੇ ਗੇੜੇ ਗੂੜੇ ਦੇਣ ਲੱਗ ਜਾਂਦਾ ਤੇ ਜਸਵੀਰ ਆਪਣਾ ਕੱਖ ਵਢਾਉਣ ਲੱਗ ਜਾਂਦਾ, ਜੋਤ ਲਦਾ ਦਿੰਦਾ, ਬਿੰਦ ਲੱਗਦਾ ਸੀ ਸਾਨੂੰ। ਤੇ ਬੰਦਾ ਜਿਹੜਾ ਨਾਲ ਰਿਹਾ ਬਾਈ, ਯਾਦ ਤਾਂ ਉਹਦੀ ਆਉਂਦੀ ਆ। ਮੋਟਰਾਂ ਪਾਉਣ ਦਾ ਵੀ ਜ਼ੋਰ ਆ, ਪਿੱਛੇ ਸਾਡੇ ਜੌਨ ਜਾ ਰਿਹਾ ਹੈਗਾ, ਠੀਕ ਹੈ ਬਾਈ, ਘੜੂਕਾ ਲੈ ਕੇ, ਮੋਟਰਾਂ ਦਾ ਪੂਰਾ ਜ਼ੋਰ ਹੈ। ਤੇ ਆਪਾਂ ਗੱਲਾਂ ਬਾਤਾਂ ਦੀ ਸ਼ੁਰੂਆਤ ਕਰੀਏ, ਖਾਲ ਬਣ ਰਹੇ ਨੇ, ਕੰਮ ਸਰਕਾਰੀ ਵਧੀਆ ਚੱਲ ਰਹੇ ਨੇ ਤੇ ਲਾਈਨਾਂ ਲੂਣਾਂ ਜੇ ਲੋਟ ਕਰਨਾ ਹਜੇ ਬੁਰਾ ਹਾਲ ਹੀ ਹੈਗਾ, ਕੋਈ ਗੌਰ ਨਹੀਂ ਕਰ ਰਹੇ। ਤੇ ਸਾਡੇ 3 ਦਿਨ ਹੋ ਗਏ ਅੱਜ ਲਾਈਟ ਖੜ੍ਹੀ ਨੂੰ ਖੇਤਾਂ ਵਾਲੀ। ਆਹ ਮੱਕੀ ਤੁਹਾਨੂੰ ਦਿਖਾਈ ਆ ਪਹਿਲਾਂ, ਇਹਦੇ ਪੱਤੇ ਮੱਚੇ ਪਏ ਨੇ, ਯੂਰੀਆ ਸਿੱਟਿਆ ਹੋਇਆ ਸੀ, ਇਹ 'ਚ ਲਾਈਟ ਨਹੀਂ ਆਈ। ਉਸ ਵੇਲੇ 2 ਦਿਨ ਮੋਟਰ ਮੱਚੀ ਰਹੀ ਹੈ, ਫਿਰ ਲਾਈਟ ਨਹੀਂ ਆਈ। ਗੱਲ ਕਰੀਏ ਝੋਨਾ ਆਪਾਂ 9 ਤਰੀਕ ਤੋਂ ਲਾਉਣ ਲੱਗ ਜਾਂਗੇ। 9 ਤਰੀਕ ਨੂੰ, 9 ਜੂਨ ਤੋਂ ਆਪਾਂ ਪੀਲੀ ਊਸਾ ਲਾਵਾਂਗੇ ਬਾਈ। ਪੀਲੀ ਊਸਾ ਹੀ ਬੀਜੀ ਆ ਸਾਡੇ, ਸਾਰਾ ਪਿੰਡ ਉਹੀ ਲਾਊਗਾ। ਜੇ ਏਰੀਆ ਸਾਰਾ ਜ਼ਿਲ੍ਹਾ ਹੀ, ਮਤਲਬ ਕਿ ਬਰਨਾਲਾ ਹੋਇਆ, ਇੱਧਰ ਮਾਨਸਾ ਹੋਇਆ ਤੇ ਨਾਲ ਲੱਗਦੇ ਜ਼ਿਲ੍ਹੇ ਪਟਿਆਲੇ, ਜਿਵੇਂ ਸੰਗਰੂਰ, ਸਾਰੇ ਪੀਲੀ ਊਸਾ ਲੱਗੂਗੀ। ਸਾਰੇ ਪਿੰਡਾਂ 'ਚ ਇਹੀ ਹੈ, 44 ਤੇ ਪੀਲੀ ਊਸਾ। ਸਰਕਾਰਾਂ ਦੇ ਕਹਿਣ ਦੇ ਬਾਵਜੂਦ ਵੀ ਇਹੀ ਲਾਈ ਜਾਂਦੇ ਨੇ ਲੋਕ। ਜਦੋਂ ਸਾਰੇ ਲਾਈ ਜਾਂਦੇ ਨੇ, ਆਪਾਂ ਵੀ ਇਹੀ ਲਾ ਲਈ ਬਾਈ। ਚਲੋ ਜਿਵੇਂ ਬਣੂ ਹਨਾ ਸਾਰਿਆਂ ਨਾਲ, ਉਵੇਂ ਆਪਣੇ ਨਾਲ ਬਣ ਜੂ। ਕਿਉਂ ਹਰ ਸਾਲ ਕਹਿ ਦਿੰਦੇ ਨੇ ਵੀ ਇਹਨੂੰ ਬੰਦ ਕਰਾਂਗੇ, ਫੇਰ ਲੱਗ ਜਾਂਦੇ। ਵਿਕਦੀ ਇਹ ਹੈ ਪਹਿਲ ਦੇ ਆਧਾਰ ਤੇ। ਜਿਹੜੀਆਂ ਸਬਜ਼ੀਆਂ ਸੁਬਜ਼ੀਆਂ ਨੂੰ ਲੈਣ ਵੇਲੇ ਸੈਲਰ ਵਾਲੇ ਨੱਕ ਮਾਰਦੇ ਨੇ, ਗੱਲਾਂ ਇਹ ਸਾਰੀਆਂ ਹੋ ਜਾਂਦੀਆਂ ਨੇ। ਤੇ ਅੱਜ ਕਿਉਂ ਮੈਨੂੰ ਹੁਣ ਐਤਕੀਂ ਖੇਤੀ ਵੱਧ ਆ ਆਪਣੀ, ਖੇਤੀ ਵੱਧ ਹੋਣ ਕਾਰਨ ਟਾਈਮ ਨਹੀਂ ਲੱਗਦਾ ਬਲੌਗ ਬਣਾਉਣ ਦਾ। ਨੀਤੂ ਤੇ ਬੀਬੀ ਬਣਾਉਂਦੇ ਨੇ ਬਲੌਗ। ਤੇ ਅੱਜ ਨੀਤੂ ਨੂੰ ਆਖਿਆ ਮੈਂ ਅਸੀਂ ਜਾਂਦੇ ਹਾਂ ਖੇਤ, ਨਾਲੇ ਲਾਉਂਦੇ ਹਾਂ ਮੱਕੀ ਨੂੰ ਵਾਢਾ ਤੇ ਨਾਲੇ ਕਰਦੇ ਹਾਂ ਮਹਾਂ ਆਪਣੇ ਵਿਊਵਰਜ਼ ਨਾਲ, ਆਪਣੇ ਦਰਸ਼ਕਾਂ ਨਾਲ, ਆਪਣੇ ਵੀਰਾਂ ਭੈਣਾਂ ਬਜ਼ੁਰਗਾਂ ਨਾਲ ਗੱਲਾਂ ਬਾਤਾਂ। ਤੇ ਬਹੁਤ ਹੀ ਪਿਆਰ ਸਤਿਕਾਰ ਤੁਹਾਨੂੰ, ਜਿਹੜਾ ਤੁਸੀਂ ਇੰਨਾ ਮਾਣ ਦਿੰਦੇ ਹੋ, ਤੇ ਐਂ ਦਿੰਦੇ ਰਹੋ ਬਾਈ ਗੱਲਾਂ ਬਾਤਾਂ ਪਿਆਰ 'ਚ। ਤੇ ਅਸੀਂ ਤੁਹਾਨੂੰ ਜਿੰਨਾ ਹੋ ਸਕੇ ਗੱਲਾਂ ਬਾਤਾਂ ਸੁਣਾਉਂਦੇ ਰਹਾਂਗੇ, ਪੇਸ਼ ਕਰਦੇ ਰਹਾਂਗੇ ਤੇ ਐਂ ਰਾਬਤਾ ਕਾਇਮ ਰਹੇ ਆਪਣਾ। ਤੇ ਕਰਦੇ ਹਾਂ ਗੱਲਾਂ, ਮਿਲਦੇ ਹਾਂ ਜੀ ਆਪਾਂ। ਦਵਿੰਦਰ ਵੱਢ ਰਿਹਾ ਕੱਖ ਤੇ ਮੈਂ ਥੋੜ੍ਹੇ ਜਿਹੇ ਵਢਾਏ ਨੇ, ਮੈਂ ਦਵਿੰਦਰ ਮੈਂ ਬਲੌਗ ਬਣਾ ਲਾਂ। ਤੇ ਵਾਢਾ ਸਾਡਾ ਤੁਰ ਪਿਆ ਅੱਜ। ਵਧੀਆ ਹੋਊ ਜੋ ਤਾਂ ਹੱਥ ਪੈਣ ਜਿਹਾ ਲੱਗ ਗਿਆ ਨਾ। ਹੈਂ? ਮਿਹਨਤ ਵੀ ਸਾਡੀ ਜਾਰੀ ਹੈ, ਬਾਬੇ ਨਾਨਕ ਦੀ ਕਿਰਪਾ ਨਾਲ ਸਭ ਵਧੀਆ ਚੱਲ ਰਿਹਾ। ਆਹ ਖਿੱਚ ਲੈ ਪੁੱਤ ਪਹਿਲਾਂ ਇੱਧਰ। ਟਰੈਕਟਰ ਦਵਿੰਦਰ ਨੇ ਧੋ ਦਿੱਤਾ ਸੀ, ਸਾਫ਼ ਕਰਕੇ ਤੇਲ ਮਾਰਤਾ ਸੀ। ਕਿਉਂ ਹੁਣ ਕੱਦੂ ਚ ਵੜੂ ਇੱਧਰੋਂ ਤੇਲ ਮਾਰਨਾ ਜ਼ਰੂਰੀ ਹੁੰਦਾ ਤੇ ਫਿਰ ਮਿੱਟੀ ਨਹੀਂ ਜੰਮਦੀ, ਇਹਦੇ ਨਾਲ ਜੋ ਧੋਣ ਵੇਲੇ ਸੌਖਾ ਹੋ ਜਾਂਦਾ। ਇਹ ਬਹੁਤ ਜ਼ਰੂਰੀ ਹੈ ਆਪਣਾ। ਤੇ ਹਲ ਆਪਾਂ 13 ਕਰਵਾ ਲਏ ਸੀ, ਪਰ ਪੈਸੇ ਕੇਰਾਂ ਤਾਂ ਲੱਗ ਗਏ, ਬਣ ਗਈ ਮੌਜ। ਨਾ ਕੱਦੂ ਕਰਨ ਵੇਲੇ ਇਹਦੇ ਮਗਰ ਸੁਹਾਗਾ ਪਾਉਣਾ ਪਵੇ, ਕਿਉਂ ਗਾਡਰੀ ਆ, ਗਾਡਰੀ ਸਿੱਟ ਲੈਂਦੇ ਆ, ਆਟੋਮੈਟਿਕ ਹੀ ਸਾਰਾ ਕੰਮ ਲੋਟ ਆਈ ਜਾਂਦਾ। ਪਹਿਲੇ ਦਿਨ ਵਾਢਾ ਲਾ ਕੇ ਇੰਨੇ ਕੱਖ ਵੱਢੇ ਨੇ ਤੇ ਧਰ ਲਈਆਂ ਤਿੰਨ ਭਰੇ ਡਬਲ ਪੂਰੇ। ਚੱਲੀਏ ਜਦ ਫਿਰ, ਹੈਂ?
ਕੱਟੇ ਨਾਲੋਂ ਬੱਸੀ ਤਕਰੀਬਨ ਡੇਢ ਮਹੀਨਾ, 1.75 ਮਹੀਨੇ ਛੋਟੀ ਹੈ, ਪਰ ਬੱਸੀ ਵੱਡੀ ਲੱਗਦੀ ਹੈ। ਕਾਰਨ ਕੀ ਹੈ ਜੀ? ਬੱਸੀਆਂ ਦੀ ਜਿਹੜੀ ਗਰੋਥ ਹੁੰਦੀ ਹੈ ਗਾਈਆਂ ਦੀ, ਅਮਰੀਕਨਾਂ ਦੀ, ਜਰਸੀਆਂ ਦੀ। ਇਹ ਜਰਸੀ ਦੇ ਸਾਨੂੰ ਐਂ ਲੱਗਦਾ ਕਿ ਵੀ ਸਾਹੀਵਾਲ ਦਾ ਟੀਕਾ ਭਰਾਇਆ ਉਹਨਾਂ ਨੇ, ਮਿਕਸ ਜਿਹੀ ਲੱਗਦੀ ਹੈ ਇਹ ਬਰੀਡ। ਕਿਉਂ? ਧੁੰਨੀ ਤੋਂ ਪਤਾ ਲੱਗਦਾ ਇਹਦੀ ਤੋਂ, ਧੁੰਨੀ ਵੱਡੀ ਹੈ ਇਹਦੀ। ਚਲੋ ਬੱਸੀ ਸੋਹਣੀ ਹੈ ਤੇ ਬਣਤਰ ਸੋਹਣੀ ਹੈ, ਰਾਜੀ ਵਧੀਆ ਹੋ ਗਈ, ਫੀਡ ਵਧੀਆ ਖਾਂਦੀ ਹੈ। ਇਹਨੂੰ 3 ਮਹੀਨੇ ਵਾਲੀ ਬੱਚਿਆਂ ਵਾਲੀ ਕਾਫ ਸਟਾਰ ਫੀਡ ਚੱਲ ਰਹੀ ਹੈ। ਇਹ ਤੋਂ ਬਾਅਦ ਦੂਸਰੀ ਚੱਲ ਪਊਗੀ। ਇਹਨੂੰ ਡੱਕਵਾਂ ਪੈ ਰਿਹਾ ਸਮਾਨ, ਜਮਾਂ ਓਕੇ ਹੋ ਜੂ ਕੰਮ। ਹੁਣ ਬੱਚਿਆਂ ਵਾਲੀ ਚੱਲ ਰਹੀ ਹੈ, ਇਹ ਤੋਂ ਬਾਅਦ ਕਾਫ ਹੁੰਦੀ ਕਿਹੜੀ, ਮੈਂ ਸੌਰੀ ਭੁੱਲ ਗਿਆ, ਦਿਮਾਗ 'ਚੋਂ ਨਿਕਲ ਗਈ ਗੱਲ, ਤੁਸੀਂ ਇਹ ਗੱਲ ਦਾ ਉਹ ਨਾ ਕਰਿਓ। ਤੇ ਹੁਣ ਪੂਰੀ ਰਾਜੀ ਹੋ ਗਈ ਬੱਸੀ। ਕੇਰਾਂ ਪਹਿਲਾਂ ਲਿੱਸੀ ਲੱਗ ਰਹੀ ਸਾਨੂੰ, ਹੁਣ ਵਧੀਆ ਫੁੱਲ ਇਹਨੂੰ। ਕਿਉਂ, ਉਹ ਸਾਹਮਣੇ ਵਾਲੀ ਝੋਟੀ ਨੂੰ ਬੱਕਲੀਆਂ ਪੈਂਦੀਆਂ ਨੇ, ਕਣਕ ਦੀਆਂ ਰਿੰਨੀਆਂ ਹੋਈਆਂ, ਇਹਨੂੰ ਬੱਕਲੀਆਂ ਇਹ ਖਾ ਜਾਂਦੀ ਆ ਬਾਠਲੀ 'ਚ ਵਧੀਆ, ਮਤਲਬ ਕਿ ਬਾਟੀ ਬੱਕਲੀਆਂ ਨੇ, ਉਹਦੇ ਨਾਲ ਇਹਨੂੰ ਰੰਗ ਚੜ੍ਹ ਗਿਆ ਪੂਰਾ। ਦੇਖੋ ਕਿੰਨੀ ਸੋਹਣੀ, ਪੂਰੀ ਗੌਰ ਨਾਲ ਦੇਖ ਕੇ ਦੇਖਿਓ ਜੀ, ਇਹਦਾ ਅੱਡੀ ਇਹਦਾ ਹੋਣ। ਹਾਂ, ਸਿਆਣੀਆਂ ਬਹੁਤ ਹੁੰਦੀਆਂ ਨੇ, ਇਹ ਅੰਗਰੇਜ਼ਣਾਂ ਹੀ ਹੁੰਦੀਆਂ ਨੇ ਇੱਕ ਤਰ੍ਹਾਂ ਦੀਆਂ। ਇਹ ਗਾਈ ਵਿੱਚ ਵੀਰ ਕਹਿੰਦੇ ਨੇ ਲਿੱਸੀ ਹੈ, ਲਿੱਸੀ ਨਹੀਂ ਹੈਗੀ ਗਾਈ ਇਹ। ਇਹ ਦੁੱਗੀ ਬੱਸੀ ਹੋਈ ਆ ਹਜੇ, 2, 2.25 ਸਾਲ ਦੀ ਬੱਸੀ ਹੋਈ ਹੈ। ਤੇ ਸੂਈ 9 ਮਹੀਨਿਆਂ ਦੀ ਸੂ ਪੈਂਦੀ ਹੈ, 14 ਮਹੀਨੇ ਦੁੱਧ ਵਾਲੀ ਤਾਂ 2.25 ਸਾਲ ਦੀ ਬਣਦੀ ਹੈ। ਤੇ ਹੁਣ ਇਹ ਦੁੱਧ ਨੇ ਫੇਰ ਰਲ ਜਾਣਾ, 2-4 ਦਿਨ ਹੀ ਲਊਗੀ, ਤੇ ਕਿਉਂ ਲੱਛਣਾਂ ਤੋਂ ਪਤਾ ਲੱਗ ਜਾਂਦਾ ਇਹਦੇ। ਚਲੋ, ਤੇ ਆਪਣੇ ਉਧਰਲੀਆਂ ਗਾਈਆਂ ਤੇ ਝੋਟੀਆਂ ਵੀ ਦੁੱਧ ਰਲ ਗਈ, ਇੱਕ ਝੋਟੀ ਰਲ ਗਈ, ਇੱਕ ਗਾਈ। ਤੇ ਆਹ ਸਾਰੀਆਂ ਸੂਣ ਵਾਲੀਆਂ ਨੇ, ਤੇ ਸੂ ਕੇ ਫੇਰ ਸੂਣ ਵਾਲੀਆਂ ਨੇ। ਕਿਰਪਾ ਬਾਬਾ ਜੋਗੀ ਪੀਰ ਜੀ ਦੀ ਇੰਨੀ, ਤੇ ਵਿੱਚ ਹੀ ਆਹ ਪਲ ਜਾਣਗੀਆਂ ਮਗਰ ਹੀ। ਕਹਿੰਦੇ ਹੁੰਦੇ ਨੇ ਟਿੰਗ ਜੁੜੀ ਜਾਵੇ ਨਾਲ ਜੀ, ਬਹੁਤ ਕੁਛ ਬਣ ਜਾਣਾ ਟਿੰਗਾਂ ਨਾਲ ਹੀ, ਬਹੁਤ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ ਮਹਾਰਾਜ ਦੀ। ਤੇ ਮਿਲਦੇ ਅੱਗੇ ਤੁਹਾਨੂੰ, ਬਣੇ ਰਹੋ ਬਲੌਗ ਨਾਲ।